ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਟਰੇਟ ਸਲਵਾਰ ਦੀ ਕਟਿੰਗ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਆਪਣੇ ਕੋਲੇ ਕੱਪੜਾ ਹੈ, ਆਪਾਂ ਇਸ ਨੂੰ ਡਬਲ ਫੋਲਡ ਕਰਕੇ ਵਿਛਾ ਲਿਆ ਚਾਰ ਤਹਿਆਂ ਲਾ ਕੇ। ਆਪਣੇ ਕੋਲੇ ਵੱਡੇ ਵਰ ਦਾ ਕੱਪੜਾ ਹੈ। ਇਸ ਤਰ੍ਹਾਂ ਆਪਾਂ ਸਭ ਤੋਂ ਪਹਿਲਾਂ ਪੌਂਚੇ ਦਾ ਨਿਸ਼ਾਨ ਲਾਵਾਂਗੇ। ਸੱਤ ਇੰਚ ਆਪਣੀ ਮੋਹਰੀ ਹੈ ਤੇ ਆਪਾਂ ਨੌ ਇੰਚ ਲਿਆ, ਦੋ ਇੰਚ ਆਪਾਂ ਐਕਸਟਰਾ ਲਿਆ। ਛੱਤੀ ਇੰਚ ਆਪਣੀ ਟੋਟਲ salwar, ਆਪਾਂ ਬੱਤੀ ਇੰਚ ਲੈਂਥ ਲਵਾਂਗੇ, ਇੱਕ ਇੰਚ ਆਪਾਂ ਸੀਨਾ ਵਾਸਤੇ ਲਵਾਂਗੇ, ਯਾਨੀ ਕਿ ਤੇਤੀ ਇੰਚ ਆਪਾਂ ਲੈਂਥ ਲਈ ਹੈ salwar ਦੀ। ਬੰਦ ਵਾਲੇ ਪਾਸੋਂ ਆਪਾਂ ਇਹ ਪੌਂਚੇ ਦਾ ਨਿਸ਼ਾਨ ਲਾਇਆ। ਇਹ ਧਿਆਨ ਰੱਖਣਾ ਤੁਸੀਂ, ਬੰਦ ਵਾਲਾ ਪਾਸਾ ਆਪਣੇ ਵਾਲੀ ਸਾਈਡ ਰੱਖਣਾ ਤੇ ਪੌਂਚੇ ਦਾ ਨਿਸ਼ਾਨ ਬੰਦ ਵਾਲੇ ਪਾਸਿਓਂ ਹੀ ਲਾਉਣਾ ਹੈ। ਹੁਣ ਆਪਾਂ ਇੱਧਰੋਂ ਆਸਣ ਦਾ ਨਿਸ਼ਾਨ ਲਾਵਾਂਗੇ ਗਿਆਰਾਂ ਇੰਚ ਤੇ। ਜੇਕਰ ਤੁਸੀਂ ਖੁੱਲ੍ਹੇ ਵਾਲੇ ਪਾਸੇ ਪੌਂਚੇ ਦਾ ਨਿਸ਼ਾਨ ਲਾ ਲਿਆ ਤਾਂ ਫਿਰ ਤੁਹਾਡੇ ਪੌਂਚੇ ਵਿੱਚ ਜੋੜ ਪਊਗਾ, ਫਿਰ ਆਪਣੀ salwar ਸਹੀ ਨਹੀਂ ਬੈਠੂਗੀ। ਤੁਸੀਂ ਬੰਦ ਵਾਲੇ ਪਾਸੋਂ ਹੀ ਪੌਂਚੇ ਦਾ ਨਿਸ਼ਾਨ ਲਗਾਉਣਾ ਹੈ। ਹੁਣ ਆਪਾਂ ਜਿਹੜਾ ਇਹ ਆਸਣ ਦਾ ਨਿਸ਼ਾਨ ਲਾਇਆ ਤੇ ਜਿਹੜਾ ਆਪਾਂ ਪੌਂਚੇ ਦਾ ਨਿਸ਼ਾਨ ਲਾਇਆ, ਇਹਨਾਂ ਨੂੰ ਆਪਾਂ ਇਸ ਸਕੇਲ ਦੀ ਮਦਦ ਨਾਲ ਮਿਲਾ ਲੈਣਾ ਇਸ ਤਰ੍ਹਾਂ। ਜਿਹੜਾ ਆਪਾਂ ਇਹ ਨਿਸ਼ਾਨ ਲਾਇਆ, ਇੱਧਰੋਂ ਵੀ ਆਪਾਂ ਕਾਟ ਪਾ ਦੇਣੀ ਇਸ ਤਰ੍ਹਾਂ। ਤਿੰਨ ਇੰਚ ਦੀ ਆਪਾਂ ਇਹ ਕਾਟ ਪਾਵਾਂਗੇ। ਟੋਟਲ ਲੈਂਥ ਆਪਣੀ ਛੱਤੀ ਸੀ, ਆਪਾਂ ਇਹ ਤੇਤੀ ਇੰਚ ਲਿਆ। ਇਸ ਤਰ੍ਹਾਂ ਤਿੰਨ ਇੰਚ ਦੀ ਆਪਾਂ ਪੌਂਚੇ ਤੇ ਕਾਟ ਪਾਵਾਂਗੇ। ਇਸ ਨਾਲ ਕੀ ਹੁੰਦਾ, ਇਹ ਕਾਟ ਪਾਉਣ ਨਾਲ ਇੱਕ ਤਾਂ ਆਪਣੀ salwar ਪਿੱਛੋਂ ਅੱਡੀਆਂ ਤੋਂ ਚੱਕ ਨਹੀਂ ਹੁੰਦੀ, ਆਪਣੀ ਕੁੰਦੇ ਵਾਲੀ ਸੀਨ ਲੰਬੀ ਹੋ ਜਾਂਦੀ ਹੈ। ਜੇਕਰ ਆਪਾਂ ਇਹ ਕਾਟ ਨਾ ਪਾਈਏ ਤਾਂ ਆਪਣੀ ਇਸ ਤਰ੍ਹਾਂ ਕੁੰਦੇ ਵਾਲੀ ਸੀਨ ਛੋਟੀ ਰਹਿ ਜਾਂਦੀ ਹੈ। ਜੇਕਰ ਆਪਾਂ ਇਸ ਤਰ੍ਹਾਂ ਤੇਤੀ ਇੰਚ ਤੋਂ ਹੀ ਉੱਧਰੋਂ ਆਸਣ ਦਾ ਨਿਸ਼ਾਨ ਲਾਉਂਦੇ ਤਾਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਮਿਣ ਕੇ ਇਹ ਆਪਣੀ ਕੁੰਦੇ ਵਾਲੀ ਸੀਨ ਛੋਟੀ ਰਹਿ ਜਾਂਦੀ ਹੈ ਤੇ ਆਪਣੀ ਅੱਡੀਆਂ ਤੋਂ salwar ਚੱਕੀ ਜਾਂਦੀ ਹੈ। ਕੈਰੇ ਕੁੰਦੇ ਦੀ salwar ਵਿੱਚ ਇਹ ਬਹੁਤ ਪ੍ਰੋਬਲਮ ਆਉਂਦੀ ਹੈ ਬਿਨਾਂ ਪੌਂਚੇ ਵਾਲੀ salwar ਦੇ। ਇਸ ਕਰਕੇ ਆਪਾਂ ਇਹ ਕਾਟ ਪਾਉਣੇ ਆ ਤਾਂ ਕਿ ਆਪਣੀ ਕੁੰਦੇ ਵਾਲੀ ਸੀਨ ਲੰਬੀ ਹੋ ਜਾਵੇ ਤੇ salwar ਆਪਣੀ ਅੱਡੀਆਂ ਤੋਂ ਚੁੱਕੀ ਨਾ ਜਾਵੇ। ਲਵਾਂਗੇ। ਇਹ ਗੱਲ ਹਮੇਸ਼ਾ ਧਿਆਨ ਵਿੱਚ ਰੱਖਣੀ ਹੈ, ਤੁਸੀਂ ਪੌਂਚਿਆ ਬੰਦ ਵਾਲੇ ਪਾਸਿਓਂ ਹੀ ਲਾਉਣਾ ਏ। ਜੇਕਰ ਤੁਸੀਂ ਖੁੱਲ੍ਹੇ ਵਾਲੇ ਪਾਸੇ ਪੌਂਚਾ ਰੱਖ ਲਿਆ ਤਾਂ ਆਪਣੀ salwar ਬਿਲਕੁਲ ਵੀ ਸਹੀ ਨਹੀਂ ਬਣੂਗੀ। ਬਿਲਕੁਲ ਹੀ ਸੌਖੇ ਤਰੀਕੇ ਨਾਲ ਦੋ ਮਿੰਟ ਦੇ ਵਿੱਚ ਆਪਣੀ salwar ਕੱਟ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ।
ਦੋ ਸਿਲਾਈਆਂ ਨਾਲ ਹੀ ਇਹ ਆਪਣੀ salwar ਸਟਿਚ ਹੋ ਜਾਂਦੀ ਹੈ, ਬਹੁਤ ਹੀ ਜ਼ਿਆਦਾ ਸੌਖੀ ਹੈ। ਇਸ ਨੂੰ ਆਪਾਂ pakistani salwar ਵੀ ਕਹਿੰਦੇ ਹਾਂ ਅਤੇ straight salwar ਵੀ ਕਹਿ ਦਿੰਦੇ ਹਾਂ। ਹੁਣ ਆਪਾਂ ਬੈਲਟ ਬਣਾਵਾਂਗੇ ਇਸ ਦੀ। ਬੈਲਟ ਇਹਨਾਂ ਦੀ ਤੇਈ ਇੰਚ ਤਿਆਰ ਹੈ। ਆਪਾਂ ਜਿਹੜਾ ਇਹ ਕੱਪੜਾ ਕੱਢਿਆ ਇਸ ਦਾ, ਜੇਕਰ ਤੁਹਾਡੇ ਕੋਲੇ ਹੋਰ ਕੱਪੜਾ ਨਹੀਂ ਹੈ ਤਾਂ ਤੁਸੀਂ ਇਸ ਦੇ ਵਿੱਚੋਂ ਹੀ ਬੈਲਟ ਬਣਾ ਸਕਦੇ ਹੋ। ਆਪਣੇ ਕੋਲੇ ਹੋਰ ਕੱਪੜਾ ਵੀ ਐਕਸਟਰਾ ਬਚਿਆ ਹੋਇਆ ਸੀ, ਪਰ ਆਪਾਂ ਇਸ ਕੱਪੜੇ 'ਚੋਂ ਹੀ ਤੁਹਾਨੂੰ ਬੈਲਟ ਕੱਢਣ ਬਾਰੇ ਦੱਸਾਂਗੇ। ਇਸ ਤਰ੍ਹਾਂ ਤੁਸੀਂ ਇਸ ਦੇ ਵਿੱਚ ਜੋੜ ਪਾ ਕੇ ਬੈਲਟ ਬਣਾ ਸਕਦੇ ਹੋ। ਜਿਹੜਾ ਆਪਣਾ ਕੱਪੜਾ ਲਾਇਆ ਨਾ, ਇੱਕ ਤਾਂ ਆਪਣਾ ਇਹ ਕੱਪੜਾ ਵੇਸਟ ਨਹੀਂ ਜਾਊਗਾ, ਅਤੇ ਜੇਕਰ ਤੁਹਾਡੇ ਕੋਲੇ ਕੱਪੜਾ ਥੋੜ੍ਹਾ ਹੈ ਤਾਂ ਤੁਸੀਂ ਇਸ ਤਰ੍ਹਾਂ ਇਸ ਦੇ ਵਿੱਚੋਂ ਹੀ ਬੈਲਟ ਤਿਆਰ ਕਰ ਲੈਣੀ ਹੈ। ਇਸ ਤਰ੍ਹਾਂ ਆਰਾਮ ਨਾਲ ਤੁਹਾਡੀ ਬੈਲਟ ਬਣ ਜਾਵੇਗੀ। ਸਾਢੇ ਸੱਤ ਇੰਚ ਚੌੜਾਈ ਇਸ ਤਰ੍ਹਾਂ ਆਪਾਂ ਲੈ ਲਈ ਹੈ ਅਤੇ ਚੌਵੀ ਇੰਚ ਆਪਾਂ ਬੈਲਟ ਇਹਨਾਂ ਦੀ ਤਿਆਰ ਰੱਖਣੀ ਹੈ। ਤੁਸੀਂ ਇਸ ਤੋਂ ਖੁੱਲ੍ਹੀ ਬੈਲਟ ਵੀ ਇਸ ਦੀ ਬਣਾ ਸਕਦੇ ਹੋ। ਆਪਣੇ ਕੋਲ ਐਕਸਟਰਾ ਕੱਪੜਾ ਬਹੁਤ ਹੁੰਦਾ ਹੈ, ਸਤਾਈ ਅਠਾਈ ਇੰਚ ਤੱਕ ਵੀ ਆਪਾਂ ਇਸ 'ਚੋਂ ਬੈਲਟ ਕੱਢ ਸਕਦੇ ਹਾਂ। ਬਿਲਕੁਲ ਹੀ ਸਿੰਪਲ ਤਰੀਕੇ ਨਾਲ ਆਪਾਂ ਇਸ salwar ਦੀ ਕਟਿੰਗ ਕਰ ਸਕਦੇ ਹਾਂ ਅਤੇ ਇਸ ਦੀ ਸਟਿਚਿੰਗ ਵੀ ਬਿਲਕੁਲ ਸੌਖੀ ਹੈ। ਜੇਕਰ ਤੁਸੀਂ ਇਸ ਦੀ ਸਟਿਚਿੰਗ ਵੀ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਕਮੈਂਟ ਕਰ ਦਿਓ, ਆਪਾਂ ਤੁਹਾਡੇ ਲਈ ਇਸ ਦੀ ਸਟਿਚਿੰਗ ਅਤੇ ਵਲ ਪਾਉਣ ਦੀ ਵੀਡੀਓ ਵੀ ਬਣਾ ਦੇਵਾਂਗੇ। ਅਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਤਾਂ ਕਿ ਆਪਾਂ ਤੁਹਾਡੇ ਲਈ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਇਸ ਤਰ੍ਹਾਂ ਦੇਖੋ, ਮੈਂ ਇਸ ਦੀ ਬੈਲਟ ਕੱਢ ਲਈ ਹੈ।